ਸਾਰਿਆਂ ਨੂੰ। ਅੱਜ ਜਿਹੜਾ ਹੈਗਾ, ਜਿਹੜਾ ਸਟਬਲ ਬਰਨਿੰਗ ਦਾ ਇਸ਼ੂ ਸਾਡਾ ਚੱਲ ਰਿਹਾ, ਇਹਦੇ ਵਿੱਚ ਜਿਹੜਾ ਹੈਗਾ ਪੁਲਿਸ ਵੱਲੋਂ ਤੇ ਸਿਵਲ ਪ੍ਰਸ਼ਾਸਨ ਵੱਲੋਂ ਰਲ ਕੇ ਜਿਹੜੀ ਹੈਗੀ ਹੈ ਕਾਫੀ ਜ਼ਿਆਦਾ ਲੋਕਾਂ ਦੇ ਵਿੱਚ ਅਵੇਅਰਨੈਸ ਕੀਤੀ ਜਾ ਰਹੀ ਹੈਗੀ ਕਿ ਇਸ ਦੇ ਜਿਹੜੇ ਮਾੜੇ ਪ੍ਰਭਾਵ ਪੈਂਦੇ ਨੇ ਸਟਬਲ ਬਰਨਿੰਗ ਦੇ, ਤੇ ਜਿਹੜਾ ਇਹਨਾਂ ਨੂੰ ਪ੍ਰੇਰਿਤ ਕੀਤਾ ਜਾ ਰਿਹਾ ਕਿ ਜਿਹੜੀਆਂ ਪਰਾਲੀ ਨੂੰ ਗੱਠਾਂ ਬਣਾ ਕੇ ਜਿਹੜਾ ਹੈਗਾ ਉਹਦਾ ਪ੍ਰਬੰਧਨ ਪ੍ਰੋਪਰ ਤਰੀਕੇ ਨਾਲ ਕੀਤਾ ਜਾਵੇ। ਇਸੇ 'ਚ ਹੀ ਅੱਜ ਗਿਲਜੇ ਵਾਲੇ ਪਿੰਡ ਦੇ ਵਿੱਚ ਆ ਕੇ ਇੱਥੇ ਜਿਹੜੇ ਇਕੱਠੇ ਹੋਏ ਕਿਸਾਨ ਵੀਰ ਨੇ ਤੇ ਜਿਹੜੇ ਹੋਰ ਜਿਹੜੇ ਬੇਲਰ ਦੇ ਨਾਲ ਸੰਬੰਧਿਤ ਜਿਹੜੇ ਕਾਮੇ ਨੇ, ਉਹਨਾਂ ਸਾਰਿਆਂ ਨੂੰ ਪ੍ਰੇਰਿਤ ਕੀਤਾ ਗਿਆ ਤੇ ਉਹਨਾਂ ਨਾਲ ਜਿਹੜਾ ਹੈਗਾ ਇਹ ਡਿਸਕਸ ਕੀਤਾ ਗਿਆ ਕਿ ਕਿਸ ਤਰੀਕੇ ਨਾਲ ਜਿਹੜਾ ਹੈਗਾ ਅਸੀਂ ਆਪਣੇ ਅੱਗਾਂ ਨੂੰ ਵੱਧ ਤੋਂ ਵੱਧ ਘਟਾ ਸਕਦੇ ਹਾਂ। ਤੇ ਸਾਰਿਆਂ ਨੂੰ ਹੀ ਸਾਡੇ ਵੱਲੋਂ ਅਪੀਲ ਹੈਗੀ ਹੈ ਕਿ ਜਿਹੜਾ ਪਰਾਲੀ ਨੂੰ ਅੱਗ ਨਾ ਲਗਾਈ ਜਾਵੇ ਤੇ ਵੱਧ ਤੋਂ ਵੱਧ ਜਿਹੜੀਆਂ ਗੱਠਾਂ ਬਣਾਈਆਂ ਜਾਣ। ਅਗਰ ਕਿਸੇ ਨੂੰ ਕਿਸੇ ਪ੍ਰਕਾਰ ਦੀ ਵੀ ਤੰਗੀ ਪਰੇਸ਼ਾਨੀ ਆਉਂਦੀ ਹੈ ਗੱਠਾਂ ਚੁਕਾਉਣ ਸੰਬੰਧੀ, ਤਾਂ ਉਹ ਆਪਣੇ ਲੋਕਲ ਥਾਣੇ ਵਿੱਚ ਜਾਂ ਕਿਸੇ ਵੀ ਜ਼ਰੀਏ ਰਾਹੀਂ ਸਾਨੂੰ ਇਨਫੋਰਮੇਸ਼ਨ ਦੇਵੇ, ਅਸੀਂ ਉਹਨਾਂ ਦਾ ਜਿਹੜਾ ਬਣਦਾ ਹੱਲ ਹੈ ਉਹ ਕਰਕੇ ਦੇਵਾਂਗੇ। ਧੰਨਵਾਦ।